ਭਗਵੰਤ ਮਾਨ ਜੀ, ਮੈਂ ਤੁਹਾਡੇ ਬਿਆਨ ਸੁਣ ਕੇ ਹਟਿਆ, ਜਿਹੜਾ ਤੁਸੀਂ ਕਹਿ ਰਹੇ ਆ ਕਿ ਜਿਹੜਾ ਪੋਲੀਟੀਕਲ ਸਾਇੰਸ ਦੇ ਵਿੱਚ ਸਵਾਲ ਆਇਆ ਕਰੂਗਾ, ਸਮਾਜਿਕ ਜਿਹੜੀ ਸਿੱਖਿਆ ਦੇ ਵਿੱਚ ਸਵਾਲ ਆਇਆ ਕਰੂਗਾ ਕਿ ਦਫ਼ਤਰਾਂ ਦੇ ਵਿੱਚੋਂ ਖੱਜਲ ਖੁਆਰੀ ਕਦੋਂ ਬੰਦ ਹੋਈ ਆ, ਤੇ ਜਿਹੜੇ ਕਹਿ ਲਓ ਜਵਾਬ ਆਇਆ ਕਰੂਗਾ ਦਸ ਦਸੰਬਰ ਦੋ ਹਜ਼ਾਰ ਤੇਈ ਨੂੰ। ਤੁਸੀਂ ਕਿਹਾ ਕਿ ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਜਿਹੜਾ ਬੁੱਧ ਵੀਰਵਾਰ ਆ ਸਰਕਾਰੀ ਦਫ਼ਤਰਾਂ ਦੇ ਵਿੱਚ ਇਹ ਬੰਦ ਕਰਾਉਣਾ, ਇਹ ਉਹ ਕਰਨਾ। ਪਹਿਲਾਂ ਮੈਂ ਤੁਹਾਨੂੰ ਜਵਾਬ ਦੇ ਦੇਵਾਂ ਕਿ ਤੁਸੀਂ ਜਿਹੜਾ ਕਹਿ ਰਹੇ ਹੋ ਬੁੱਧ ਵੀਰਵਾਰ ਖਤਮ ਕਰਨਾ, ਦਫ਼ਤਰਾਂ ਦੇ ਵਿੱਚ ਸਿੱਧੀ ਤੁਹਾਡੀ ਸੁਣਵਾਈ ਹੋਇਆ ਕਰੂਗੀ। ਮੈਂ ਭਗਵੰਤ ਮਾਨ ਜੀ, ਆਪਦੇ ਬਿਆਨਾਂ ਤੇ ਪੱਕੇ ਰਹੋ ਜੇ, ਕਿਉਂਕਿ ਮੈਂ ਡੀਸੀ ਦਫ਼ਤਰਾਂ, ਏਡੀਸੀ ਦਫ਼ਤਰਾਂ, ਐਸਐਸਪੀ ਦਫ਼ਤਰਾਂ ਦੇ ਵਿੱਚ ਕਈ ਵਾਰ ਜਾਂਦਾ ਹੀ ਰਹਿਣਾ ਤੇ ਬਾਰਾਂ ਲੋਕਾਂ ਦੀ ਗਿਣਤੀ ਲੱਗੀ ਪਈ ਹੁੰਦੀ ਆ। ਜਿਹੜੇ ਤੁਹਾਡੇ ਐਮਐਲਏ ਐਮਪੀਆਂ ਦੇ ਖਾਸ ਬੰਦੇ ਹੁੰਦੇ ਆ, ਉਹ ਅੰਦਰ ਜਾ ਵੜਦੇ ਆ, ਤੇ ਜਿਹੜੇ ਵਿਚਾਰੇ ਅੱਜ ਆਉਂਦੇ ਆ ਉਹ ਕੱਲ੍ਹ ਨੂੰ ਆਉਂਦੇ ਆ, ਪਰਸੋਂ ਆਉਂਦੇ ਆ, ਪਰਸੋਂ ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਫਿਰ ਸੋਮਵਾਰ, ਸੋਮ ਤੋਂ ਮੰਗਲਵਾਰ, ਮੰਗਲਵਾਰ ਜਾ ਕੇ ਮਿਲਦੇ ਐਸਐਸਪੀ ਸਾਹਿਬ ਨੂੰ, ਕਦੇ ਡੀਸੀ ਸਾਹਿਬ ਨੂੰ। ਮਿਲਣ ਤੋਂ ਬਾਅਦ ਹਾਲੇ ਮਸਲਾ ਹੱਲ ਹੀ ਹੋਣਾ ਹੁੰਦਾ, ਨਾਲ ਦੀ ਨਾਲ ਪਤਾ ਲੱਗਦਾ ਕਿ ਐਸਐਸਪੀ ਦੀ ਤਾਂ ਬਦਲੀ ਹੋ ਗਈ, ਡੀਸੀ ਸਾਹਿਬ ਦੀ ਬਦਲੀ ਹੋ ਗਈ, ਏਡੀਸੀ ਦੀ ਬਦਲੀ ਹੋ ਗਈ, ਜਿਹੜਾ ਕਹਿ ਲਓ ਐਸਡੀਐਮ ਦੀ ਬਦਲੀ ਹੋ ਗਈ। ਮੈਂ ਤੁਹਾਨੂੰ ਗੱਲਾਂ ਦੇ ਜਵਾਬ ਦੇਈ ਜਾਂਦਾ, ਮੈਂ ਦੂਜੇ ਆਮ ਲੋਕਾਂ ਤਰ੍ਹਾਂ ਇਹ ਨਹੀਂ ਕਹਿੰਦਾ ਛਾਵਾ ਛਾਵਾ ਬੱਲੇ ਬੱਲੇ, ਇਹਦੇ ਵਿੱਚ ਅਸੀਂ ਧੋਖੇ ਖਾਂਦੇ ਆ। ਪਹਿਲਾਂ ਮੈਂ ਗੱਲ ਇਹ ਕਰਾਂ ਕਿ ਦਫ਼ਤਰਾਂ ਦੇ ਵਿੱਚ ਇੱਕ ਐਸਐਚਓ ਜਿਹੜਾ ਹੁੰਦਾ ਥਾਣੇ ਦੇ ਵਿੱਚ, ਉਹਦੀ ਕੁਰਸੀ ਤੇ ਬਹਿਣ ਦਾ ਸਮਾਂ ਕਿੰਨੇ ਵਜੇ ਤੱਕ ਦਾ? ਕਈ ਵਾਰ ਸਾਨੂੰ ਗਿਆਰਾਂ ਵਜੇ ਤੱਕ ਉਹਨਾਂ ਨੂੰ ਉਡੀਕਣਾ ਪੈਂਦਾ ਕਿ ਕਦੋਂ ਸਾਹਿਬ ਜੀ ਥੱਲੇ ਆਉਣਗੇ ਤੇ ਦਫ਼ਤਰ 'ਚ ਬਹਿਣਗੇ। ਫਿਰ ਜੇ ਗੱਲ ਇਹ ਕਰੀਏ, ਕਈ ਵਾਰ ਅਸੀਂ ਏਡੀਸੀ ਸਾਹਿਬ ਨੂੰ ਉਡੀਕਦੇ ਰਹਿੰਦੇ ਆ, ਕਈ ਵਾਰ ਅਸੀਂ ਡੀਸੀ ਸਾਹਿਬ ਨੂੰ ਉਡੀਕਦੇ ਰਹਿੰਦੇ ਆ, ਕਦੇ ਐਸਐਸਪੀ ਨੂੰ ਉਡੀਕਦੇ ਰਹਿੰਦੇ ਆ, ਕਦੇ ਐਸਡੀਐਮ ਨੂੰ ਉਡੀਕਦੇ ਰਹਿੰਦੇ ਆ। ਸਾਡੀ ਇਹ ਔਕਾਤ ਨਹੀਂ ਬਣੀ ਕਿ ਅਸੀਂ ਉਹਨੂੰ ਪੁੱਛ ਲਈਏ ਕਿ ਤੁਸੀਂ ਲੇਟ ਕਿਉਂ ਆਏ ਆ, ਕਦੋਂ ਆਉਂਗੇ। ਅਸੀਂ ਪੁੱਛ ਨਹੀਂ ਸਕਦੇ ਉਹਨੂੰ। ਦਫ਼ਤਰਾਂ ਦੇ ਵਿੱਚ ਲਿਖ ਕੇ ਲਾਓ ਕਿ ਐਸਡੀਐਮ, ਐਸਐਸਪੀ, ਡੀਸੀ ਸਾਹਿਬ ਤੇ ਸਾਰੇ ਜਿਹੜੇ ਤਗੜੇ ਅਫਸਰ ਆ, ਉਹ ਦਫ਼ਤਰਾਂ ਦੇ ਵਿੱਚ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹਾਜ਼ਰ ਹੋਣਗੇ। ਅਸੀਂ ਸਾਨੂੰ ਕਿਉਂਕਿ ਹੈ ਤਾਂ ਸਾਡੇ ਤੁਸੀਂ ਸਾਰੇ ਚੌਂਕੀਦਾਰ ਆ, ਅਸੀਂ ਤੁਹਾਡੇ ਮਾਲਕ ਆ, ਪਰ ਸਾਡੀ ਜਿਹੜੀ ਔਕਾਤ ਆ, ਸਾਡੀ ਔਕਾਤ ਉਹੀ ਬਣ ਗਈ ਆ ਕਿ ਮਾਲਕ ਹੋਣ ਦੇ ਬਾਵਜੂਦ ਵੀ ਅਸੀਂ ਜਿਹੜੇ ਕਹਿ ਲਓ ਸਾਨੂੰ ਬੇਕਾਰ ਕਰ ਦਿੱਤਾ ਗਿਆ। ਨੰਬਰ ਇੱਕ ਤੇ ਗੱਲ ਮੈਂ ਇਹ ਕਰੂੰਗਾ, ਤੁਸੀਂ ਇਹ ਕਿਹਾ ਕਿ ਇੰਨੇ ਆਹ ਨੰਬਰ ਲਾ ਕੇ, ਛਿਹੱਤਰ ਲਾ ਕੇ ਤੁਸੀਂ ਤੁਹਾਨੂੰ ਅੱਗੋਂ ਫੋਨ ਤੇ ਕਿਹਾ ਕਰਨਗੇ, ਸਰਕਾਰੀ ਦਫ਼ਤਰਾਂ 'ਚੋਂ ਬੋਲਿਆ ਕਰਨਗੇ ਕਿ ਅਸੀਂ ਜਾਤੀ ਸਰਟੀਫਿਕੇਟ ਬਣਾਉਣਾ। ਪਹਿਲਾ ਨੰਬਰ, ਆਏ ਸਾਲ ਜਾਤੀ ਸਰਟੀਫਿਕੇਟ ਕਿ ਜਿਹੜਾ ਜਾਤ ਦਾ ਸਬੂਤ ਦੇਣਾ ਪੈਂਦਾ ਸਾਨੂੰ ਕਿ ਮੈਂ ਐਸਸੀ ਭਾਈਚਾਰੇ ਦਾ, ਮੈਂ ਜਨਰਲ ਭਾਈਚਾਰੇ ਦਾ, ਮੈਂ ਬੀਸੀ ਭਾਈਚਾਰੇ ਦਾ। ਕੀ ਮੈਨੂੰ ਇੱਕ ਗੱਲ ਦੱਸੋ, ਜਿਹੜਾ ਜਾਤੀ ਸਰਟੀਫਿਕੇਟ ਆਏ ਸਾਲ ਇਹਨੂੰ ਨਵਾਂ ਬਣਾਉਣਾ ਪੈਂਦਾ, ਕੀ ਗੱਲ? ਕੋਈ ਮੈਂ ਤਾਂ ਵੇਖਿਆ ਨਹੀਂ, ਜਿਹੜਾ ਮਜਬੀ ਪੈਦਾ ਹੁੰਦਾ ਉਹ ਮਜਬੀ ਹੀ ਜਿੰਦਾ ਤੇ ਮਜਬੀ ਹੀ ਮਰਦਾ, ਉਹਦੀ ਜਾਤ ਕਦੇ ਨਹੀਂ ਬਦਲਦੀ। ਜਿਹੜਾ ਜੱਟ ਦੇ ਵਿੱਚ ਪੈਦਾ ਹੁੰਦਾ ਉਹਦਾ ਜਨਮ ਵੀ ਜੱਟ 'ਚ ਹੁੰਦਾ, ਉਹਦਾ ਜਿਹੜਾ ਕਹਿ ਲਓ ਉਹ ਜਦੋਂ ਵੱਧਦਾ ਫੁੱਲਦਾ ਉਦੋਂ ਵੀ ਉਹ ਜੱਟ ਹੀ ਹੁੰਦਾ, ਜਦੋਂ ਉਹ ਬਜ਼ੁਰਗ ਹੋ ਜਾਂਦਾ ਉਦੋਂ ਵੀ ਉਹ ਜੱਟ ਹੀ ਰਹਿੰਦਾ, ਤੇ ਜਦੋਂ ਉਹਦਾ ਜਿਹੜਾ ਕਹਿ ਲਓ ਵੀ ਐਂਡ ਤੇ ਜਦੋਂ ਉਹਨੂੰ ਇੱਥੋਂ ਦੁਨੀਆ ਤੋਂ ਤੋਰ, ਜਦੋਂ ਉਹ ਤੁਰਦਾ ਤੇ ਉਹਦਾ ਸੰਸਕਾਰ ਕੀਤਾ ਜਾਂਦਾ, ਉਦੋਂ ਵੀ ਉਹ ਜੱਟ ਹੀ ਰਹਿੰਦਾ, ਚਾਹੇ ਉਹ ਕੋਈ ਜਾਤੀ ਆ, ਚਾਹੇ ਉਹ ਕਿਸੇ ਧਰਮ ਦਾ। ਕੀ ਮੈਨੂੰ ਇੱਕ ਗੱਲ ਦੱਸੋ, ਜਾਤੀ ਸਰਟੀਫਿਕੇਟ ਇਹ ਤੁਸੀਂ ਇੱਕ ਵਾਰੀ ਜਿਹਦਾ ਬਣ ਗਿਆ, ਪਹਿਲਾਂ ਤੇ ਇਹ ਕਾਨੂੰਨ ਬਣਵਾਓ ਤੁਸੀਂ ਕਿ ਦੂਜੇ ਸਾਲ ਲੋੜ ਨਹੀਂ ਪੈਣੀ, ਤੇ ਬਾਕੀ ਸਾਨੂੰ ਜੇਕਰ ਲੋੜ ਪੈਂਦੀ ਆ ਤੇ ਉਹ ਦੱਸੋ ਜੇ ਕਾਹਤੋਂ ਪੈਂਦੀ ਆ। ਦੂਜੇ ਨੰਬਰ ਤੇ ਗੱਲ ਮੈਂ ਤੁਹਾਨੂੰ ਇਹ ਕਰਨੀ ਚਾਹੁੰਦਾ ਕਿ ਜਿਹੜਾ ਤੁਸੀਂ ਦੱਸਿਆ ਕਿ ਨੰਬਰ ਫੋਨ ਤੇ ਆਇਆ ਕਰੂਗਾ ਕਿ ਅਸੀਂ ਤੁਹਾਡੇ ਘਰ ਕਿੱਦੇ ਆਈਏ, ਉਲਟਾ ਤੁਸੀਂ ਕਹਿ ਰਹੇ ਆ ਕਿ ਤੁਹਾਨੂੰ ਦਫ਼ਤਰ ਵਾਲੇ ਪੁੱਛਿਆ ਕਰਨਗੇ ਤੁਸੀਂ ਫ੍ਰੀ ਕਿੱਦੇ ਆ, ਕਿੱਦੇ ਆਈਏ ਅਸੀਂ। ਉਸੇ ਤਰ੍ਹਾਂ ਜਿਹੜੀ ਪੁਲਿਸ ਆ ਉਹ ਵੀ ਸਾਡੇ ਘਰਾਂ 'ਚ ਹੀ ਆਉਂਦੀ ਹੁੰਦੀ ਆ ਤੇ ਉਹ ਕਹਿੰਦੀ ਸਰਕਾਰ ਸਾਨੂੰ ਤੇਲ ਪਾਣੀ ਨਹੀਂ ਦਿੰਦੀ। ਹੁਣ ਕਹਿਣਗੇ ਸਬੂਤ ਦਿਓ, ਸਬੂਤ ਨੂੰ ਕੋਈ ਬਾਊਚਰ ਤਾਂ ਹੁੰਦਾ ਨਹੀਂ। ਜਿਵੇਂ ਹੁਣ ਤੁਸੀਂ ਕਹਿ ਦਿੰਦੇ ਆ ਕਿ ਬਾਦਲ ਖਾ ਗਏ, ਸਬੂਤ ਤਾਂ ਕਿਸੇ ਨੇ ਦਿੱਤਾ ਨਹੀਂ ਕੋਈ, ਉਹਨਾਂ ਨੇ ਵੀ ਬਾਊਚਰ ਨਹੀਂ ਭਰਿਆ। ਜਿਵੇਂ ਤੁਸੀਂ ਕਹਿੰਦੇ ਆ ਕਾਂਗਰਸੀ ਖਾ ਗਏ, ਬਾਊਚਰ ਉਹਨਾਂ ਨੇ ਵੀ ਨਹੀਂ ਭਰਿਆ। ਜਿਵੇਂ ਹੁਣ ਤੁਸੀਂ ਕਦੇ ਕਹਿੰਦੇ ਆ ਦੇਸ਼ ਨੂੰ ਬੀਜੇਪੀ ਖਾ ਗਈ, ਬਾਊਚਰ ਉਹਨਾਂ ਨੇ ਵੀ ਨਹੀਂ ਭਰਿਆ। ਗੱਲ ਤਾਂ ਇੱਥੇ ਇਹ ਆ ਨਾ। ਤੇ ਹੁਣ ਜਿਹੜਾ ਮੈਂ ਤੁਹਾਨੂੰ ਇਹੀ ਕਹਿਣਾ ਕਿ ਤੁਸੀਂ ਜਿਹੜਾ ਉਹ ਨੰਬਰ ਬਣਾਇਆ ਸੀ ਭ੍ਰਿਸ਼ਟਾਚਾਰੀ ਖਤਮ ਕਰਨ ਦਾ, ਤੇ ਮੈਂ ਤੁਹਾਨੂੰ ਅੱਜ ਵੀ ਇਹ ਸਬੂਤ ਦੇ ਦੇਵਾਂ, ਮੈਨੂੰ ਤੁਹਾਡਾ ਕੋਈ ਵੀ ਇੱਕ ਐਮਐਲਏ ਦੇ ਦਿਓ ਜਿਹੜਾ ਐਮਐਲਏ ਇਹ ਕਹਿ ਸਕੇ ਕਿ ਮੈਂ ਫਲਾਨੇ ਹਲਕੇ ਦੇ ਵਿੱਚੋਂ ਫਲਾਨਾ ਐਮਐਲਏ ਬੋਲਦਾ, ਤੇ ਮੈਂ ਹਿੱਕ ਠੋਕ ਕੇ ਕਹਿਣਾ ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂ, ਥਾਣੇ ਕਚਹਿਰੀਆਂ ਦੇ ਵਿੱਚ ਗਰੀਬਾਂ ਦੀ ਸੁਣਵਾਈ ਆ, ਕਿਤੇ ਸਿਫਾਰਸ਼ ਹੈ ਨਹੀਂ, ਕੋਈ ਹੈਗਾ ਕਹਿਣ ਵਾਲਾ? ਤੇ ਨਹੀਂ ਫਿਰ ਮੈਨੂੰ ਕਹੋ, ਮੈਂ ਬੰਦੇ ਕੱਢ ਕੱਢ ਕੇ ਦਿੰਨਾ ਜਿਨ੍ਹਾਂ ਦੀ ਸੁਣਵਾਈ ਨਹੀਂ ਹੁੰਦੀ। ਤੁਹਾਡੇ ਲੀਡਰ ਅਤਿਆਚਾਰ ਕਰਦੇ ਨਹੀਂ, ਮੈਂ ਕੱਢ ਕੇ ਦਿੰਨਾ। ਬੋਲੋ ਕਿਹੜੇ ਹਲਕੇ ਤੋਂ ਕੱਢ ਕੇ ਦੇਵਾਂ? ਨੰਬਰ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਨੰਬਰ ਦੋ ਤੇ ਯਾਦ ਰੱਖੋ, ਹੁਣ ਮੈਂ ਕਹਿ ਕੀ ਰਿਹਾ ਕਿ ਕੋਈ ਤੁਸੀਂ ਦੱਸੋ, ਤੁਸੀਂ ਮੈਨੂੰ ਕਹੋ ਕਿ ਅਸੀਂ ਤੁਹਾਨੂੰ ਆਹ ਅਫਸਰ ਦਿੱਤਾ, ਤੇ ਮੈਂ ਉਹਨੂੰ ਕਹੂੰਗਾ ਵੀ ਰੂਪ ਕਰ ਲਾ ਚੇਂਜ, ਇਧਰੋਂ ਰੂਪ ਵਾਲਾ ਕੋਈ ਬੰਦਾ ਮੈਂ ਪਾਉਣਾ, ਜਿਹਦਾ ਰੌਲਾ ਹੋਊਗਾ ਜਿਹੜੇ ਦਫ਼ਤਰ ਚ ਕਹੋਗੇ ਘੱਲ ਦਾਂਗੇ, ਤੁਹਾਨੂੰ ਉਹ ਦੱਸ ਦੂਗਾ ਵੀ ਚਾਹ ਪੱਤੀ ਕਿੰਨੀ ਕੁ ਲੱਗ ਗਈ ਆ।
ਹੁਣ ਤੁਸੀਂ ਮੈਨੂੰ ਸਿੱਧਾ ਕਹੋ ਕਿ ਆਹ ਦੱਸੋ, ਐਂ ਦੱਸੋ, ਉਹ ਨਹੀਂ ਦੱਸਿਆ ਜਾਣਾ। ਇਹ ਯਾਦ ਰੱਖੋ ਗੱਲ, ਮੈਂ ਕੋਈ ਇੱਥੇ ਗਲਤ ਨਹੀਂ ਕਹਿ ਰਿਹਾ। ਇਹ ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ ਕਹਿਣਾ, ਇਹ ਮੇਰੀ ਗੱਲ ਨੂੰ ਸਾਂਝਾ ਉਹ ਕਰਨ, ਸ਼ੇਅਰ ਉਹ ਕਰਨ ਜਿਹੜੇ ਪੰਜਾਬ ਦੀਆਂ ਗੱਲਾਂ ਚੋਂ ਵਿਚਰਦੇ ਆ। ਦੂਜਾ ਭਾਈ ਜੇ ਕੋਈ ਹੈਗਾ ਗਾਂਹ ਲੰਘ ਜਾਓ। ਰਹੀ ਗੱਲ ਹੁਣ ਜਦੋਂ ਸਾਡੇ ਘਰਾਂ 'ਚ ਤਾਂ ਪੁਲਿਸ ਵੀ ਆਉਂਦੀ ਆ, ਜਦੋਂ ਪੁਲਿਸ ਆਉਂਦੀ ਆ ਤਾਂ ਉਹ ਤਾਂ ਕਹਿੰਦੇ ਅਸੀਂ ਤੇਲ ਪੱਲੋਂ ਬਾਲ ਕੇ ਆਏ ਆ। ਇਹਦੇ ਵਿੱਚ ਝੂਠ ਵੀ ਕੋਈ ਨਹੀਂ, ਕਿਉਂਕਿ ਤੁਸੀਂ ਐਸਐਚਓ ਨੂੰ ਤੇਲ ਦਿੰਦੇ ਆ, ਨਾ ਕਿ ਤੁਸੀਂ ਦੂਜੇ ਅਫਸਰਾਂ ਨੂੰ। ਉਹ ਆਪ ਦੱਸਦੇ, ਅਸੀਂ ਤਾਂ ਕਹਿੰਦੇ ਨਹੀਂਗੇ। ਉਹ ਕਹਿੰਦੇ ਜਦੋਂ ਅਸੀਂ ਬੰਦਾ ਲੈਣ ਜਾਂਦੇ ਆ, ਸਾਨੂੰ ਆਪਦੇ ਮੋਟਰਸਾਈਕਲ ਤੇ ਜਾਣਾ ਪੈਂਦਾ, ਸਾਨੂੰ ਆਪਦੀ ਕਾਰ ਤੇ ਜਾਣਾ ਪੈਂਦਾ, ਜੇ ਅਸੀਂ ਪਰਚਾ ਕੱਟਦੇ ਆ ਸਾਨੂੰ ਆਪਦੇ ਪੱਲੋਂ ਤੇਲ ਬਾਲਣਾ ਪੈਂਦਾ। ਇਹ ਉਹ ਇਹ ਉਹ ਗੱਲਾਂ ਕਰਦੇ, ਉਹਨਾਂ ਦੀਆਂ ਗੱਲਾਂ। ਅਕਸਰ ਮੈਂ ਥਾਣੇ ਕਚਹਿਰੀਆਂ 'ਚ ਜਾਂਦਾ ਰਹਿਣਾ। ਇਹ ਦੱਸੋ ਤੁਸੀਂ, ਇਹ ਤੁਸੀਂ ਗੱਲ ਕੀਤੀ ਹੈ ਨਾ ਕਿ ਬੁੱਧ ਵੀਰਵਾਰ ਖਤਮ ਕਰਨਾ, ਤਾਂ ਆਓ ਫਿਰ ਹੁਣ ਇਸ ਟਾਈਮ ਸਰਕਾਰੀ ਦਫ਼ਤਰਾਂ ਦੇ ਵਿੱਚ ਹੜਤਾਲ ਚੱਲ ਰਹੀ ਆ। ਮੈਂ ਕੱਲ੍ਹ ਹੀ ਗਿਆ ਸੀ ਫਾਜ਼ਿਲਕਾ, ਅਸਲਾ ਬ੍ਰਾਂਚ ਵਾਲੇ ਕਹਿੰਦੇ ਭਾਈ ਇਹਨਾਂ ਦੀ ਹੜਤਾਲ ਆ। ਮੈਂ ਉਹਨਾਂ ਨੂੰ ਇਹ ਕਿਹਾ, ਜਿਹੜਾ ਏਡੀਸੀ ਦੇ ਦਫ਼ਤਰ ਦੇ ਬਾਹਰ ਬੈਠਾ ਸੀ, ਮੈਂ ਕਿਹਾ ਜਦੋਂ ਅਸੀਂ ਦੋ ਦਿਨ ਕੰਮ ਤੇ ਨਾ ਜਾਈਏ, ਸਾਡੀਆਂ ਪਤੀਲੀਆਂ ਖੜਕਣ ਲੱਗ ਪੈਂਦੀਆਂ, ਸਾਡੀਆਂ ਡਰੰਮੀਆਂ ਖੜਕਣ ਲੱਗ ਪੈਂਦੀਆਂ। ਉਹ ਹੱਸਣ ਲੱਗ ਗਿਆ, ਕਹਿੰਦਾ ਕੀ ਕਮਲੀਆਂ ਜਿਹੀਆਂ ਗੱਲਾਂ ਕਰੀ ਜਾਂਦਾ। ਮੈਂ ਕਿਹਾ ਗੱਲ ਸੁਣ, ਜਦੋਂ ਅਸੀਂ ਤਿੰਨ ਦਿਨ ਨਾ ਕੰਮ ਤੇ ਜਾਈਏ ਤਾਂ ਸਾਡੇ ਘਰੇ ਰਾਂਦਾਂ ਛਿੜ ਪੈਂਦੀਆਂ। ਮੇਰੇ ਇਕੱਲੇ ਘਰੇ ਨਹੀਂ, ਸਾਰੇ ਗਰੀਬ ਲੋਕਾਂ ਦੇ ਘਰਾਂ ਦੀ ਮੈਂ ਗੱਲ ਕੀਤੀ ਸੀ ਕਿ ਰਾਂਦਾਂ ਛਿੜ ਪੈਂਦੀਆਂ, ਉੱਚੀ ਉੱਚੀ ਆਵਾਜ਼ਾਂ ਆਉਣ ਲੱਗ ਜਾਂਦੀਆਂ, ਭਾਂਡੇ ਡਿੱਗਣ ਲੱਗ ਜਾਂਦੇ ਆ, ਬੱਚੇ ਰੋਣ ਲੱਗ ਜਾਂਦੇ ਆ। ਕਹਿੰਦਾ ਯਾਰ ਤੂੰ ਕਹੀ ਕੀ ਜਾਂਦਾ? ਮੈਂ ਕਿਹਾ ਮੈਂ ਇਹ ਕਹਿਣਾ ਕਿ ਜੇ ਅਸੀਂ ਦਿਹਾੜੀ ਜਾਂਦੇ ਆ ਤਾਂ ਸਾਨੂੰ ਪੈਸੇ ਮਿਲਦੇ ਆ, ਜਿਹੜੇ ਹੜਤਾਲ ਤੇ ਬੈਠੇ ਆ ਉਹਨਾਂ ਦੇ ਖਾਤਿਆਂ 'ਚ ਤਾਂ ਤਨਖਾਹ ਆਈ ਜਾਣੀ ਆ, ਫਿਰ ਉਹ ਗੈਰ ਹਾਜ਼ਰ ਕਿਵੇਂ ਮੰਨੇ ਜਾਣਗੇ? ਮਾਰੇ ਤਾਂ ਅਸੀਂ ਜਾਂਦੇ ਆ, ਤੇਲ ਬਾਲ ਕੇ ਆਏ ਆ, ਪੱਚੀ ਕਿਲੋਮੀਟਰ ਤੋਂ ਚੱਲ ਕੇ ਆਏ ਆ, ਪੱਚੀ ਕਿਲੋਮੀਟਰ ਜਾਵਾਂਗੇ, ਦਿਹਾੜੀ ਮਾਰ ਕੇ ਆਏ ਆ, ਕੰਮ ਸਾਡਾ ਹੋਣਾ ਨਹੀਂ, ਅਸੀਂ ਜਾਵਾਂਗੇ ਤੇ ਜਾਵਾਂਗੇ ਕਿੱਧਰ? ਸਾਨੂੰ ਇਹ ਤਾਂ ਦੱਸੋ। ਆ ਹੁਣ ਅਸੀਂ ਕੀ ਕਰਾਂਗੇ? ਹੜਤਾਲ ਆ। ਹੜਤਾਲ ਦਾ ਇਹ ਨਹੀਂ ਮਤਲਬ ਹੁੰਦਾ ਇੱਕ ਦਿਨ ਵਾਸਤੇ ਆ, ਦੋ ਦਿਨ ਆ। ਜਦੋਂ ਹੜਤਾਲ ਚੱਲਦੀ ਆ, ਕਈ ਵਾਰ ਮਹੀਨਿਆਂ 'ਚ ਚੱਲਦੀ ਆ, ਕਈ ਵਾਰ ਘੰਟਿਆਂ 'ਚ ਚੱਲਦੀ ਆ। ਘੰਟਿਆਂ ਤੋਂ ਸ਼ੁਰੂ ਹੋਈ ਮਹੀਨਿਆਂ 'ਚ, ਮਹੀਨਿਆਂ ਤੋਂ ਦਿਨਾਂ ਤੇ, ਦਿਨਾਂ ਤੇ ਜਿਹੜਾ ਕਹਿ ਲਓ ਦਿਨਾਂ ਤੋਂ ਮਹੀਨਿਆਂ ਤੇ, ਮਹੀਨਿਆਂ ਤੋਂ ਸਾਲਾਂ ਤੇ ਪਹੁੰਚ ਜਾਂਦੀ ਹੈ ਤਾਂ ਹੜਤਾਲ ਆ। ਕਹਿੰਦਾ ਗੱਲ ਤੇਰੀ ਵੀ ਠੀਕ, ਅਸੀਂ ਵੀ ਇਹੀ ਕਹਿੰਦੇ ਆ। ਮੈਂ ਕਿਹਾ ਤੁਹਾਨੂੰ ਕਹਿ ਰਿਹਾ ਭਗਵੰਤ ਮਾਨ ਜੀ, ਸਟੇਜਾਂ ਤੇ ਵਾਕਈ ਕਹਿੰਦੇ ਆ ਸਮਾਂ ਬਦਲ ਗਿਆ।
ਕਹਿੰਦੇ ਮੌਸਮ ਬਦਲ ਗਿਆ, ਸਾਲ ਬਦਲ ਗਿਆ, ਅਹੁਦੇ ਬਦਲ ਗਏ, ਕਿਰਦਾਰ ਬਦਲ ਗਏ, ਪਰ ਤੁਹਾਡੇ ਚੁਟਕਲੇ ਨਹੀਂ ਬਦਲੇ। ਯਾਦ ਰੱਖ ਲਓ, ਤੁਹਾਡੇ ਚੁਟਕਲੇ ਨਹੀਂ ਬਦਲੇ। ਅੱਜ ਵੀ ਸਟੇਜਾਂ ਤੇ ਸਟੇਜ ਹੀ ਚਲਾ ਰਹੇ ਆ, ਸਟੇਟ ਨਹੀਂ ਚਲਾ ਰਹੇ। ਆਖੇ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਕਿਹਾ, ਮੈਂ ਕਿਹਾ ਐਂ ਕਦੋਂ ਕਰਾਂਗੇ? ਉਹ ਕਹਿੰਦੇ ਹਲੇ ਤਾਂ ਤਿਆਰੀ ਕਰਾਉਣੀ ਪੈਣੀ ਆ, ਐਂ ਕਰਨਾ ਪੈਣਾ। ਉਹ ਛੱਡੋ, ਤੁਸੀਂ ਤਾਂ ਕਹਿੰਦੇ ਸੀ ਆਉਣ ਸਾਰ ਚਿੱਟਾ ਬੰਦ ਹੋ ਜਾਣਾ, ਤੁਸੀਂ ਅੱਜ ਕਹਿ ਰਹੇ ਆ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਮੰਨ ਲੈਂਦੇ ਆ। ਪਰ ਇੱਕ ਪਾਸੇ ਜਿਹੜੇ ਆ ਅਬੋਹਰ ਤੋਂ ਆ ਕਈ ਜਿਹੜਾ ਕਹਿ ਲਓ ਮੀਡੀਆ ਚੈਨਲਾਂ ਤੇ ਆ ਰਹੇ ਆ, ਜਿਨ੍ਹਾਂ ਨੂੰ ਤੁਸੀਂ ਜੁਆਇਨਿੰਗ ਲੈਟਰ ਦੇ ਕੇ ਟੀਚਰੀ ਦੇ, ਤੇ ਉਹ ਅੱਜ ਵੀ ਉਹ ਕਹਿੰਦੇ ਸਾਨੂੰ ਉਦੋਂ ਬਾਅਦ ਸਾਨੂੰ ਜੁਆਇਨਿੰਗ ਨਹੀਂ ਕਰਾਇਆ ਗਿਆ, ਸਾਡੇ ਮੈਡੀਕਲ ਤੱਕ ਕਰਾ ਲਏ, ਸਾਡੇ ਧੋਤੇ ਮੂੰਹ ਤੇ ਚਪੇੜ ਮਾਰੀ ਗਈ। ਮੈਂ ਹੁਣੇ WhatsApp ਜਿਹੜੀਆਂ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਨਾ, ਸੁਣੋ ਆ ਫੋਨ ਦੇ ਵਿੱਚੋਂ। ਮੈਨੂੰ ਤਾਂ ਇੱਕ ਗੱਲ ਯਾਦ ਆ ਰਹੀ ਆ ਕਿ ਅਸੀਂ ਕਿਹਨੂੰ ਗਿਲਾ ਸ਼ਿਕਵਾ ਦਈਏ, ਸਮਝ ਹੀ ਨਹੀਂ ਆ ਰਹੀ ਕਿਹਨੂੰ ਕੀ ਕਹੀਏ। ਪਰ ਪ੍ਰਮਾਤਮਾ ਜਾਣਦਾ, ਜਿਹੜੇ ਪੰਜਾਬ ਦੇ ਲੋਕ ਆ ਇਹ ਪਹਿਲਾਂ ਵੀ ਦੁਖੀ ਸੀ, ਅੱਜ ਵੀ ਦੁਖੀ ਚੱਲੀ ਜਾਂਦੇ ਆ। ਤੇ ਮੈਂ ਤਾਂ ਇਹ ਵੇਖੀ ਜਾਂਦਾ ਕਿ ਇਹ ਸਾਡਾ ਸਵਾਰਨਗੇ ਕੀ। ਬਸ ਉਹੀ ਗੱਲ ਆ ਕਿ ਬੰਦ ਕਰਾਣੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਤੁਹਾਡੇ ਤੇ ਤੁਹਾਨੂੰ ਆਖੀਏ ਵੀ ਕੀ, ਕਿਉਂਕਿ ਚੁਣੇ ਹੋਏ ਤੁਸੀਂ ਲੋਕਾਂ ਦੇ ਹੀ ਆ। ਇਸ ਕਰਕੇ ਡਰਾਮੇਬਾਜ਼ੀਆਂ ਮੈਂ ਕਹੂੰਗਾ ਇਹਨਾਂ ਨੂੰ ਛੱਡੋ। ਜਦੋਂ ਤੁਹਾਡੇ ਕੰਮ ਹੋਣਗੇ ਅਸੀਂ ਤਾਂ ਉਦੋਂ ਮੰਨਾਂਗੇ, ਕਿਉਂਕਿ ਤੁਸੀਂ ਮੁਹੱਲਾ ਕਲੀਨਿਕ ਬਣਾਏ। ਮੈਨੂੰ ਫਿਰ ਉਹੀ ਗੱਲ ਕਰਨੀ ਪੈਣੀ ਹੈ ਇੱਥੇ, ਤੁਸੀਂ ਮੁਹੱਲਾ ਕਲੀਨਿਕ ਬਣਾਏ ਤੇ ਬਿਨਾਂ ਇਲਾਜ ਤੋਂ ਲੋਕ ਅੱਜ ਵੀ ਮਰੀ ਜਾਂਦੇ ਆ, ਕਿਉਂਕਿ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਟੈਸਟ ਹੋ ਸਕਦੇ ਆ। ਤੁਸੀਂ ਜਿਹੜਾ ਕਹਿ ਲਓ ਲਗਭਗ ਸੌ ਕਰੋੜ ਰੁਪਈਆ ਮੁਹੱਲਾ ਕਲੀਨਿਕਾਂ ਤੇ ਲਾਇਆ, ਪਰ ਸਰਕਾਰੀ ਹਸਪੀਟਲਾਂ ਦੇ ਵਿੱਚ ਅੱਜ ਵੀ ਡਾਕਟਰ ਪੂਰੇ ਨਹੀਂ, ਅੱਜ ਵੀ ਮਸ਼ੀਨਾਂ ਪੂਰੀਆਂ ਨਹੀਂ। ਇੱਕ ਕੋਈ ਪਤਾ ਨਹੀਂ ਕਿਹੜੇ ਨੇ ਲਿਖਿਆ, ਕਹਿੰਦਾ ਮੈਂ ਵਿਸ਼ਵਦੀਪ ਨਾਲ ਬਹਿਸ ਕਰਨੀ ਆ ਮੁਹੱਲਾ ਕਲੀਨਿਕਾਂ ਤੇ। ਮੈਂ ਕਿਹਾ ਬਹਿਸ ਕਰਨ ਦੀ ਕੋਈ ਲੋੜ ਨਹੀਂ, ਪੇਜ ਤੇ ਪਾਉਣ ਦੀ ਕੋਈ ਲੋੜ ਨਹੀਂ। ਆਪਦੇ ਬਾਪੂ ਨੂੰ ਬਿਮਾਰ ਕਰ ਦੇ, ਸਰਕਾਰੀ ਹਸਪੀਟਲ 'ਚ ਪਾ ਦੇ ਲੰਮਾ ਜਿੱਥੇ ਪਾਈਦਾ, ਦੋ ਵਜੇ ਤੋਂ ਬਾਅਦ ਤੇਰੇ ਬਾਪੂ ਨੂੰ ਬਿਮਾਰ ਕਰ ਤੇ ਦੋ ਵਜੇ ਤੋਂ ਬਾਅਦ ਜਾ ਸਰਕਾਰੀ ਹਸਪੀਟਲ, ਤੈਨੂੰ ਉੱਥੇ ਡਾਕਟਰ ਮਿਲਦੇ ਆ ਕਿ ਨਹੀਂ ਮਿਲਦੇ। ਮੈਂ ਕਿਹਾ ਜਾਂ ਕਰ ਆਪਦੇ ਬਾਪੂ ਨੂੰ ਹੋਰ ਜ਼ਿਆਦਾ ਬਿਮਾਰ ਕਰ, ਜਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਕੋਈ ਦਰਦ ਉੱਠੇ ਉਹਨੂੰ, ਫਿਰ ਜਾ ਮੁਹੱਲਾ ਕਲੀਨਿਕਾਂ ਦੇ ਵਿੱਚ ਉਹਦਾ ਉੱਥੇ ਆਪਰੇਸ਼ਨ ਹੁੰਦਾ ਕਿ ਨਹੀਂ ਹੁੰਦਾ, ਫਿਰ ਦੱਸੀ। ਜੇਕਰ ਆਪਰੇਸ਼ਨ ਹੋ ਜੇ ਤਾਂ ਮੈਂ ਮੁਹੱਲਾ ਕਲੀਨਿਕਾਂ ਦੀ ਖੁਦ ਮਸ਼ਹੂਰੀ ਕਰੂੰਗਾ ਕਿ ਬਹੁਤ ਵਧੀਆ ਗੱਲ ਆ, ਪਰ ਸਾਡੇ ਗਰੀਬ ਲੋਕ ਤਾਂ ਅੱਜ ਵੀ ਬਿਨਾਂ ਇਲਾਜ ਤੋਂ ਮਰੀ ਜਾਂਦੇ ਆ। ਮੈਂ ਖੁਦ ਵੀਡੀਓ ਪਾਉਣਾ ਕਿ ਲੋਕਾਂ ਕੋਲ ਇਲਾਜ ਵਾਸਤੇ ਪੈਸੇ ਹੈ ਨਹੀਂ, ਲੋਕਾਂ ਨੂੰ ਪੈਸੇ ਦਿਓ। ਤੁਸੀਂ ਨੰਬਰ ਜਾਰੀ ਕੀਤਾ ਸੀ ਕਿ ਭ੍ਰਿਸ਼ਟਾਚਾਰ ਖਤਮ, ਅਤਿਆਚਾਰ ਖਤਮ। ਉਹ ਕੰਪਿਊਟਰ ਵਾਲਾ ਨੰਬਰ ਸੀ, ਜਦੋਂ WhatsApp ਤੇ ਲਿਖਦੇ ਆ ਤੁਹਾਡਾ, ਉਦੋਂ ਉਹ ਅੱਗੋਂ ਆਇਆ ਦਾ ਤੁਹਾਡੇ ਕੋਲ ਰਿਸ਼ਵਤ ਮੰਗੀ ਗਈ? ਅੱਗੋਂ ਕਹਿੰਦਾ ਯੈਸ, ਸਾਥੋਂ ਮੰਗੀ ਗਈ। ਫਿਰ ਅੱਗੋਂ ਕਹਿੰਦੇ ਆ ਵੀ ਰਿਸ਼ਵਤ ਮੰਗੀ ਗਈ ਆ, ਕੋਈ ਸਬੂਤ ਹੈਗਾ? ਰਿਸ਼ਵਤ ਵਾਲਾ ਤਾਂ ਕਿਸੇ ਦਫ਼ਤਰ 'ਚ ਬਾਕਸਰ ਹੀ ਨਹੀਂ ਬਣਿਆ ਜਿਹੜਾ ਕੋਈ ਸਬੂਤ ਹੋਵੇ। ਅੱਜ ਕੱਲ ਤਾਂ ਬਹੁਤ ਕੁਝ ਮੁੱਕਰ ਜਾਂਦੇ ਆ ਇੱਥੇ, ਤੇ ਅਸੀਂ ਕਿਹਦੇ ਕਿਹਦੇ ਸਬੂਤ ਦੇਵਾਂਗੇ, ਤੁਸੀਂ ਦੱਸੋ? ਸਬੂਤ ਤਾਂ ਕਿਸੇ ਗੱਲ ਦਾ ਨਹੀਂ ਦਿੱਤਾ ਜਾਣਾ। ਇਹ ਤਾਂ ਮੰਨਦੇ ਹੋ ਨਾ ਗੱਲ ਜੀ? ਤੁਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਆ, ਪੰਜਾਬ ਦਾ ਭਲਾ ਤੁਸੀਂ ਕਰ ਸਕਦੇ ਆ, ਹੋਰ ਕੋਈ ਨਹੀਂ। ਤੁਸੀਂ ਆ ਜਿਹੜੇ ਕਹਿ ਲਓ ਪੰਜਾਬ ਦੇ ਲੋਕ ਸਰਕਾਰੀ ਥਾਵਾਂ ਤੇ ਬੈਠੇ, ਤੁਸੀਂ ਉਹਨਾਂ ਨੂੰ ਠਾਤਾ, ਆਖੇ ਸਰਕਾਰ ਦੀ ਥਾਂ। ਉਹ ਗਰੀਬ ਲੋਕ ਜਿਨ੍ਹਾਂ ਕੋਲ ਥਾਂ ਹੈ ਨਹੀਂ ਸੀ, ਕੀ ਗੱਲ ਉਹ ਸਰਕਾਰ ਦੇ ਨਹੀਂ ਸੀ? ਜੇ ਪੰਜਾਬ ਤੋਂ ਕਬਜ਼ਾ ਛਡਾਉਣਾ ਤਾਂ ਕੇਜਰੀਵਾਲ ਵਰਗਿਆਂ ਦਾ ਛਡਾਓ, ਪੰਜਾਬ ਤੋਂ ਕਬਜ਼ਾ ਛਡਾਉਣਾ ਤਾਂ ਜਿਹੜੇ ਯੂਪੀ ਬਿਹਾਰ ਤੋਂ ਆ ਕੇ ਇੱਥੇ ਨੌਕਰੀਆਂ ਕਰੀ ਜਾਂਦੇ ਉਹਨਾਂ ਦਾ ਕਬਜ਼ਾ ਛਡਾਓ। ਕਿੱਥੇ ਕਿੱਥੇ ਜਾਓਗੇ? ਹਰਿਆਣੇ ਦੇ ਲਿਆ ਕੇ ਨੌਕਰੀਆਂ ਤੁਸੀਂ ਕਰਾਉਂਦੇ ਆ, ਤੇ ਸਾਡਾ ਇੱਕ ਪੰਜਾਬ ਦਾ ਜਿਹੜਾ ਪੰਜਾਬੀ ਆ ਉਹ ਸਰਕਾਰੀ ਜਗ੍ਹਾ ਤੇ ਵੀ ਨਹੀਂ ਬਹਿ ਸਕਦਾ। ਕਿਹੜੀਆਂ ਕਿਹੜੀਆਂ? ਰਹੀ ਗੱਲ ਦਫ਼ਤਰਾਂ ਦੀ, ਕੋਈ ਗੱਲ ਨਹੀਂ, ਤੁਸੀਂ ਦਸ ਦਸੰਬਰ ਦਾ ਕਿਹਾ, ਮੈਂ ਤੁਹਾਨੂੰ ਅਗਲੀ ਦਸੰਬਰ ਦਾ ਜਾਂ ਤੁਹਾਨੂੰ ਹੋਰ ਚਾਰ ਮਹੀਨਿਆਂ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ ਜੀ ਆਹ ਜਿਹੜਾ ਸਿਸਟਮ ਆ ਤੁਹਾਡਾ ਉਹ ਚੱਲੀ ਜਾਂਦਾ ਆ। ਮੈਂ ਤੁਹਾਨੂੰ ਕਹੂੰਗਾ ਕਿ ਆ ਦਫ਼ਤਰਾਂ ਦੇ ਵਿੱਚ ਬੈਠੇ ਆ, ਤੁਹਾਨੂੰ ਬਕਾਇਦਾ ਵੀਡੀਓ ਬਣਾ ਕੇ ਦਫ਼ਤਰਾਂ ਦੀ ਸੈਂਡ ਕਰੂੰਗਾ। ਨਾਲੇ ਸਮਾਂ ਲਾਓ, ਉੱਥੇ ਲਿਖਿਆ ਹੁੰਦਾ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਪਰ ਉੱਥੇ ਮੀਟਿੰਗਾਂ ਹੀ ਬੜੀਆਂ ਹੁੰਦੀਆਂ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਲੋਕ ਮੁੜ ਮੁੜ ਜਾ ਵੜਦੇ ਆ। ਸਿਫਾਰਸ਼ਾਂ ਤੇ ਜਿਹੜਾ ਕੋਈ ਬੰਦਾ ਹੁੰਦਾ ਉਹਦੀ ਭਾਈ ਛੇਤੀ ਸੁਣਵਾਈ ਹੋ ਜਾਂਦੀ ਆ।
ਛੇ ਵਜੇ ਆਉਣਾ, ਸਾਢੇ ਪੰਜ ਵਜੇ ਆਉਣਾ ਕੰਮ ਤੋਂ। ਉਹ ਕਹੋਗੇ ਸਾਢੇ ਛੇ ਆ ਜਾਈਏ, ਤੁਸੀਂ ਆ ਜਾਓ ਸਾਢੇ ਛੇ ਵਜੇ ਹੈ। ਇਹ ਆਮ ਦਿਨ ਨਹੀਂ ਹੈਗਾ, ਇਹ ਇਤਿਹਾਸ 'ਚ ਲਿਖਿਆ ਜਾਣ ਵਾਲਾ ਦਿਨ ਹੈ।
ਆਹੋ ਵੀ ਉਹ ਤੁਹਾਨੂੰ ਮੈਂ ਪਹਿਲਾਂ ਦੱਸਤਾ, ਕਿਤਾਬਾਂ 'ਚ ਲਿਖਿਆ ਕਰਨਗੇ ਕਿ ਦਫ਼ਤਰਾਂ 'ਚੋਂ ਖੱਜਲ ਖੁਆਰੀ ਕਿੱਦੇ ਖਤਮ ਹੋਈ। ਬਸ ਬਸ ਜਦੋਂ ਹੋ ਗਈ ਉਦੋਂ ਤੁਹਾਨੂੰ ਦੱਸ ਦਾਂਗੇ। ਨਾਲੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਲੀਅਰ ਕਰ ਦੇਵਾਂ, ਮੈਂ ਦਫ਼ਤਰਾਂ ਦੇ ਵਿੱਚ ਲੋਕਾਂ ਨੂੰ ਲੈ ਕੇ ਜਾਂਦਾ ਹੀ ਰਹਿਣਾ। ਜੇਕਰ ਲੋਕਾਂ ਦੀ ਖੱਜਲ ਖੁਆਰੀ ਬੰਦ ਹੋ ਗਈ ਤਾਂ ਭਾਈ ਮੈਂ ਆਪ ਵੀਡੀਓ ਪਾ ਕੇ ਉਸੇ ਦਫ਼ਤਰਾਂ 'ਚ ਖੜ ਕੇ ਕਹੂੰਗਾ ਵੀ ਲੋਕਾਂ ਦੀ ਵਾਕਈ ਖੱਜਲ ਖੁਆਰੀ ਬੰਦ ਹੋ ਗਈ ਆ, ਤੇ ਜੇ ਨਾ ਹੋਈ ਤਾਂ ਫਿਰ ਆਪਾਂ ਤੁਹਾਨੂੰ ਦੱਸ ਹੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।